ਖੜੇ ਆ। ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਕਿਸਾਨੀ ਅੰਦੋਲਨ ਟੂ ਦੀ ਜੋ ਬੈਨਰ ਹੈ, ਸਟੇਜ ਹੈ। ਸਾਡੇ ਨਾਲ ਨੌਜਵਾਨ ਹੈ ਦਾਰਾ ਭਲਵਾਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਜਿਹੜੇ ਕਿ ਖਾਸ ਜੋ ਇਸ ਸਮੇਂ ਚਰਚਿਤ ਮੁੱਦੇ ਨੇ ਉਹਨਾਂ ਤੇ ਤੁਹਾਡੇ ਨਾਲ ਗੱਲਬਾਤ ਕਰਨਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਧੰਨਵਾਦ ਵੀਰੇ, ਤੁਸੀਂ ਸਾਡੇ ਕੋਲ ਆਏ ਹੋ।
ਕੀ ਕਹਿਣਾ ਚਾਹੋਗੇ ਜੋ ਤੁਸੀਂ ਮੁੱਦਿਆਂ ਦੇ ਉਹ ਸਟੇਜ ਤੇ ਵੀ ਗੱਲ ਕਰਕੇ ਆਏ ਹੋ ਦਿਲਜੀਤ ਦੋਸਾਂਝ ਵਾਲੇ ਤੇ ਰਿਹਾਨਾ ਵਾਲੇ ਤੇ, ਕੀ ਸੋਚਦੇ ਹੋ ਤੁਸੀਂ ਉਸ ਮਾਮਲੇ ਤੇ? ਕਿਉਂ ਉਹਨਾਂ ਨੂੰ ਬੁਲਾਇਆ ਗਿਆ ਅੰਬਾਨੀ ਦੇ ਵਿਆਹ ਦੇ ਵਿੱਚ, ਜਦ ਕਿ ਹੋਰ ਕਈ ਜਿਹੜੇ ਉਹਨਾਂ ਦੇ ਹੱਕ ਦੇ ਸੀ ਕਲਾਕਾਰ ਉਹਨਾਂ ਨੂੰ ਨਹੀਂ ਵੀ ਬੁਲਾਇਆ ਗਿਆ?
ਬਾਈ ਜੀ, ਇਹ ਨਾ ਜਿਹੜੇ ਕਾਰਪੋਰੇਟ ਘਰਾਣੇ ਨੇ ਨਾ, ਇਹਨਾਂ ਕੋਲ ਪੈਸੇ ਦਾ ਜ਼ੋਰ ਹੈਗਾ, ਆਪਾਂ ਮੰਨਦੇ ਹਾਂ। ਜਦੋਂ ਵੀ ਕਿਸੇ ਬੰਦੇ ਨੂੰ ਕਾਣਾ ਕਰਨਾ ਨਾ, ਉਹਨੂੰ ਆਪਣੇ ਨਾਲ ਜੋੜ ਲਓ, ਉਹਨੂੰ ਰੁਪਏ ਦੇ ਦਿਓ। ਇਹਨਾਂ ਦੀ ਵੱਡੀ ਸੋਚ ਆ ਵੀ ਪੈਸੇ ਨਾਲ ਹਰੇਕ ਚੀਜ਼ ਮਿਲਦੀ ਹੈ, ਮਿਲਦੀ ਵੀ ਆ। ਆਪਾਂ ਮੰਨਦੇ ਹਾਂ ਵੀ ਦਿਲਜੀਤ ਦੋਸਾਂਝ ਨੇ ਸਾਡੇ ਪਿਛਲੇ ਅੰਦੋਲਨ 'ਚ ਪੂਰਾ ਯੋਗਦਾਨ ਪਾਇਆ, ਠੀਕ ਹੈ। ਦਿਲਜੀਤ ਦੋਸਾਂਝ ਦੇ ਯੋਗਦਾਨ ਨੂੰ ਅਸੀਂ ਮੰਨਦੇ ਹਾਂ ਵੀ ਉਹਨੇ ਪੂਰਾ ਯੋਗਦਾਨ, ਪਿਛਲੀ ਵਾਰ ਸਾਨੂੰ ਘੱਟੋ ਘੱਟ ਇੱਕ ਕਰੋੜ ਰੁਪਇਆ ਦੇ ਕੇ ਗਿਆ ਸੀ ਉਹ ਦਿੱਲੀ ਅੰਦੋਲਨ 'ਚ। ਅੱਜ ਮੈਂ ਉਹੀ ਗੱਲ ਕਰੀ ਵੀ ਹੋਰ ਵੀ ਤੋਂ ਵੱਡੇ ਵੱਡੇ ਕਲਾਕਾਰ ਵੀ ਬੈਠੇ ਨੇ ਦੁਨੀਆ ਤੇ, ਦਿਲਜੀਤ ਦੋਸਾਂਝ ਦਾ ਵੱਡਾ ਨਾਮ ਹੈ, ਠੀਕ ਹੈ, ਪਰ ਰਿਹਾਨਾ ਤੋਂ ਉੱਪਰ ਵੀ ਬੰਦੇ ਬੈਠੇ ਨੇ, ਠੀਕ ਹੈ। ਇਹਨਾਂ ਨੇ ਦੇਖਿਆ ਵੀ ਰਿਹਾਨਾ ਤੇ ਦਿਲਜੀਤ ਦੋਸਾਂਝ ਨੇ ਟਵੀਟ ਕਰਿਆ ਸੀ, ਕਿਸਾਨੀ ਅੰਦੋਲਨ 'ਚ ਪਹੁੰਚਿਆ ਸੀ ਦਿਲਜੀਤ ਦੋਸਾਂਝ, ਇਹਨਾਂ ਨੇ ਉਹਨਾਂ ਨੇ ਆਪਣੇ ਵਿਆਹ ਤੇ ਬੁਲਾ ਕੇ ਉਹਨਾਂ ਦੇ ਪ੍ਰੋਗਰਾਮ ਕਰਾ ਕੇ ਉਹਨਾਂ ਨੂੰ ਕਾਣਾ ਕਰਿਆ। ਮੈਂ ਸਿਰਫ ਦਿਲਜੀਤ ਦੋਸਾਂਝ ਬਾਈ ਨਾਲ ਕੋਈ ਵਿਰੋਧ ਨਹੀਂ, ਕੋਈ ਕੁਛ ਨਹੀਂ ਆਪਣਾ। ਹੁਣ ਅਸੀਂ ਉਹੀ ਗੱਲ ਹੋਈ ਸੀ ਵੀ ਦਿਲਜੀਤ ਦੋਸਾਂਝ ਜੇ ਸਾਡੇ ਨਾਲ ਹੈ ਤਾਂ ਇੱਥੇ ਪਹੁੰਚ ਕੇ ਸਬੂਤ ਦੇਵੇ। ਮੈਂ ਬਾਈ ਨੂੰ ਆਪਣੇ ਦਿਲੋਂ, ਮੈਂ ਬਾਈ ਦਾ ਫੈਨ ਵੀ ਹਾਂ, ਬਾਈ ਨੂੰ ਇੰਡੀਆ ਆਏ ਹੋਏ ਨੇ, ਮੈਂ ਬਾਈ ਨੂੰ ਵਧੀਆ ਸੁਣਦਾ ਵੀ ਰਿਹਾ।
ਹੁਣ ਤਾਂ ਇੰਡੀਆ ਆਏ ਹੋਏ।
ਮੈਂ ਬਾਈ ਨੂੰ ਇੱਕ ਗੱਲ ਕਹਿੰਦਾ ਵੀ ਜੇ ਤੇਰਾ ਸਾਡੇ ਨਾਲ ਵੀ ਪਿਆਰ ਆ, ਆਪਣੀ ਕੌਮ ਨਾਲ ਪਿਆਰ ਆ, ਜ਼ਰੂਰ ਪਹੁੰਚ, ਕਿਉਂਕਿ ਤੇਰੇ ਤੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ ਵੀ ਤੂੰ ਉੱਥੇ ਗਿਆ, ਠੀਕ ਆ, ਉਹ ਤੇਰਾ ਕਿੱਤਾ ਤੂੰ ਗਿਆ, ਉਹ ਗੱਲ ਅਲੱਗ ਆ, ਕੋਈ ਨਹੀਂ, ਪੈਸੇ ਲਈ ਹਰੇਕ ਬੰਦਾ ਕੰਮ ਕਰ ਰਿਹਾ, ਪਰ ਜੇ ਤੂੰ ਸਾਡਾ ਪਿਆਰ ਹੈ, ਤੂੰ ਸਾਡੇ ਨਾਲ ਦਿਲੋਂ ਰੱਖਦਾ ਤਾਂ ਇੱਥੇ ਪਹੁੰਚ, ਠੀਕ ਹੈ ਨਾ ਜੀ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਾਕੀ ਬੋਲਣ ਨੂੰ ਮੌਕਾ ਦਿੰਦੇ ਨੇ ਸਟੇਜ ਤੇ, ਪਰ ਅੱਜ ਥੋੜੇ ਗੁੱਸੇ ਵੀ ਹੋ ਗਏ।
ਅੱਜ ਕੀ ਗੱਲ ਹੋ ਗਈ ਸੀ ਉਹੀ ਕਹਿਣਾ ਚਾਹੁੰਦੇ? ਕਾਫੀ ਮਤਲਬ ਤੁਹਾਨੂੰ ਬਿਠਾਈ ਵੀ ਰੱਖਿਆ, ਤੁਸੀਂ ਕਾਫੀ ਗੱਲਬਾਤ ਵੀ ਕੀਤੀ, ਕੀ ਮਾਮਲਾ ਸੀ ਇਹ ਜਾਂ ਕੀ ਹੋ ਗਿਆ ਸੀ?
ਬਾਈ ਜੀ ਪਤਾ ਕੀ ਗੱਲ ਆ, ਅਸੀਂ ਹੈਗੇ ਜਜ਼ਬਾਤੀ, ਨਾ ਕੋਈ ਸਾਨੂੰ ਫੰਡਿੰਗ ਆਉਂਦੀ ਹੈ ਕਿਸੇ ਜਗ੍ਹਾ ਤੋਂ, ਨਾ ਕੁਛ, ਅਸੀਂ ਆਪ ਮੁਹਾਰੇ ਤੁਰਦੇ ਹਾਂ। ਸਾਡੇ ਘਰਾਂ 'ਚ ਕਲੇਸ਼ ਪਿਆ ਹੋਇਆ ਵੀ ਤੁਸੀਂ ਕਿਉਂ ਅੱਗੇ ਆ ਰਹੇ ਹੋ, ਕਿਉਂ ਤੁਸੀਂ ਅੱਗੇ ਆ ਰਹੇ ਹੋ, ਡਰਦੇ ਨੇ ਘਰ ਦੇ, ਪਰ ਅਸੀਂ ਫਿਰ ਵੀ ਲੜ ਲੜ ਰਹੇ ਹਾਂ। ਅਸੀਂ ਗੱਲ ਕਰੀ ਸੀਗੀ ਵੀ ਬਾਈ ਅੰਮ੍ਰਿਤਪਾਲ ਨੂੰ ਮਰਨ ਵਾਲਾ ਹਾਲ ਹੋਇਆ ਪਿਆ ਬਾਈ ਦਾ, ਬਾਈ ਦੀ ਮੈਂ ਕਹਿੰਦਾ ਫਿਰ ਭੋਗਾਂ ਦੇ ਇਕੱਠ ਕਰ ਲੈਂਦੇ ਹਾਂ। ਜਦੋਂ ਦੀਪ ਸਿੱਧੂ ਬਾਈ ਮਰ ਗਿਆ ਉਹਦੇ ਭੋਗਾਂ ਦੇ ਇਕੱਠ ਕਰ ਲਿਆ, ਬਾਅਦ 'ਚ ਕੋਈ ਵੀ ਨਹੀਂ ਪਹੁੰਚਿਆ, ਠੀਕ ਹੈ ਨਾ। ਹੁਣ ਅੰਮ੍ਰਿਤਪਾਲ ਬਾਈ ਇੰਨੇ ਦਿਨਾਂ ਦਾ ਭੁੱਖਾ ਹੈ, ਠੀਕ ਹੈ, ਉਹਦੇ ਰੋਟੀ 'ਚ ਉਹਨੂੰ ਤੰਬਾਕੂ ਪਾ ਕੇ ਦੇ ਰਹੇ ਨੇ, ਉਹਨਾਂ ਦੇ ਕੈ ਅੰਦਰ ਕੈਮਰੇ ਲਾ ਰਹੇ ਨੇ, ਠੀਕ ਹੈ ਨਾ। ਉਹ ਹੁਣ ਮੈਂ ਗੱਲ ਕਰੀ ਸੀ ਅੰਮ੍ਰਿਤਪਾਲ ਬਾਈ ਦੀ, ਉਹਨਾਂ ਨੂੰ ਨਹੀਂ ਪਸੰਦ ਆਈ, ਉਹਨਾਂ ਨੇ ਮੇਰੇ ਬਾਅਦ ਚੋਂ ਕਿੰਤੂ ਪਰੰਤੂ ਕਰੀ, ਥੱਲੇ ਉਤਾਰ ਕੇ ਮੈਨੂੰ ਕਹਿੰਦਾ ਤੇਰੀ ਗਲਤੀ ਆ। ਮੈਂ ਕਿਹਾ ਚਲੋ ਜੇ ਤੁਹਾਨੂੰ ਲੱਗਦਾ ਵੀ ਗਲਤੀ ਆ, ਤੁਸੀਂ ਬਜ਼ੁਰਗ ਹੋ, ਅਸੀਂ ਬਹਿਸਣਾ ਨਹੀਂ, ਕੋਈ ਗੱਲ ਨਹੀਂ। ਅਸੀਂ ਉਤਰੇ, ਅਸੀਂ ਕਿਹਾ ਵੀ ਸਾਡਾ ਭਰਾ ਏ, ਅਸੀਂ ਤਾਂ ਬੋਲ ਗਏ ਜੋ ਬੋਲ ਗਏ, ਗਲਤੀ ਇਹਨਾਂ ਨੂੰ ਲੱਗ ਰਹੀ ਹੈ ਤਾਂ ਆਪਾਂ ਬਜ਼ੁਰਗਾਂ ਨਾਲ ਬਹਿਸਣਾ ਥੋੜ੍ਹਾ।
ਆਪਾਂ ਗਲਤੀ ਮੰਨ ਲਈ, ਕੋਈ ਚੱਕਰ ਨਹੀਂ, ਪਰ ਕੋਈ ਗਲਤੀ ਵਾਲੀ ਗੱਲ ਜੇ ਕਿਸੇ ਦਰਸ਼ਕ ਨੂੰ ਲੱਗਦੀ ਹੈ ਮੈਂ ਗਲਤ ਕੀਤਾ, ਉਹ ਮੈਨੂੰ ਪਰਸਨਲੀ ਤੌਰ ਤੇ ਵੀ ਦੱਸ ਸਕਦਾ ਮੇਰੀ ਆਈਡੀ ਤੇ ਮੈਸੇਜ ਕਰਕੇ, ਜਾਂ ਮੈਨੂੰ ਉੱਦਾਂ ਵੀ ਮੇਰੇ ਦਾਰਾ ਭਲਵਾਨ ਨਾਂ ਤੇ ਆਈਡੀ ਆ, ਮੈਨੂੰ ਪਰਸਨਲੀ ਦੱਸ ਦਿਓ ਵੀ ਮੈਂ ਕੋਈ ਗਲਤ ਬੋਲੇ ਆ, ਠੀਕ ਆ। ਇੰਸਟਾਗ੍ਰਾਮ ਤੇ ਦਾਰਾ ਭਲਵਾਨ ਦੀ ਆਈਡੀ ਆ, ਜੇ ਮੈਂ ਕੋਈ ਗਲਤ ਬੋਲਿਆ ਮੈਨੂੰ ਪਰਸਨਲੀ ਦੱਸ ਦਿਓ। ਪਰ ਉਹਨਾਂ ਨੇ ਮੇਰੀ ਵਿਰੋਧਤਾ ਕਰੀ ਆ। ਕਿਸਾਨ ਜਿਹੜੇ ਉੱਥੇ ਕਿਸਾਨਾਂ ਦੇ ਜਿਹੜੇ ਨੁਮਾਇੰਦੇ ਬੈਠੇ ਨੇ, ਸਟੇਟ ਸੈਕਟਰੀ ਜਾਂ ਦੂਜਾ, ਉਹਨਾਂ ਨੇ ਕਿਹਾ, ਕਹਿੰਦੇ ਵੀ ਤੂੰ ਗਲਤੀ ਕਰੀ। ਮੈਂ ਆਹੀ ਮੁੱਦਿਆਂ ਤੇ ਬੋਲਿਆ ਸੀ, ਮੈਂ ਕਿਹਾ ਯਾਰ ਉਹ ਮੁੰਡਾ ਮਰਨ ਵਾਲੇ ਪਏ, ਉਹਦੀ ਮਾਂ ਮਰਨ ਵਾਲੀ ਪਈ ਅੰਮ੍ਰਿਤਸਰ, ਵੀ ਮਾੜੀ ਮੋਟੀ ਸੋਚਣ ਵਾਲੀ ਗੱਲ ਹੈ ਵੀ ਆਪਾਂ ਉਹਨਾਂ ਦੇ ਹੱਕ 'ਚ ਵੀ ਨਾਰਾ ਮਾਰੀਏ, ਠੀਕ ਹੈ ਨਾ ਜੀ। ਗਲਤੀ ਕੀ ਹੈ ਯਾਰ, ਇੱਕ ਮੁੰਡੇ ਨੂੰ ਅੰਮ੍ਰਿਤ ਛਕਾਉਂਦਾ ਸੀਗਾ, ਠੀਕ ਹੈ ਨਾ, ਤਾਂ ਐਂ ਤਾਂ ਯਾਰ ਕੱਲ੍ਹ ਨੂੰ ਸਾਨੂੰ ਵੀ ਚੱਕਣਗੇ ਇਹ, ਠੀਕ ਹੈ ਨਾ। ਕੋਈ ਨਾ ਯਾਰ, ਉਹ ਤਾਂ ਘਰੋਂ ਤੁਰ ਪਏ, ਮਰਨਾ ਤਾਂ ਐਕਸੀਡੈਂਟ 'ਚ ਵੀ ਹੈ, ਜੇ ਇੱਥੇ ਮੌਤ ਆ ਗਈ ਤਾਂ ਬਾਹਲੀ ਵਧੀਆ।
ਤੁਸੀਂ ਇੱਕ ਹੋਰ ਗੱਲ ਕੀਤੀ ਸੀ ਸਟੇਜ ਤੋਂ ਕਿ ਅ, ਕਿਸਾਨੀ ਸੰਘਰਸ਼ ਕਰਕੇ ਤੁਹਾਨੂੰ ਹੋਰ ਵੀ ਕੁਝ ਪ੍ਰੋਬਲਮਾਂ ਫੇਸ ਕਰਨੀਆਂ ਪਈਆਂ, ਨੈਸ਼ਨਲ ਚੈਨਲਸ ਤੇ ਕਿਸੇ ਵੀਡੀਓ ਕਰਕੇ ਕੋਈ ਵਿਵਾਦ ਹੋਇਆ, ਕੀ ਗੱਲ ਸੀ ਉਹ ਪੂਰੀ?
ਉਹ ਸ਼ਾਈਨ ਟੀਵੀ ਨਾਮ ਦਾ ਨਾ ਚੈਨਲ ਸੀਗਾ, ਉਹ ਵੀਰ ਇੰਟਰਵਿਊ ਲੈਣਾ, ਮੈਂ ਨਾ ਵੈਸੇ ਹੀ ਬੈਠਾ ਸੀਗਾ ਆਪਣਾ, ਉਹ ਕਹਿੰਦਾ ਕੀ ਗੱਲ ਹੋ ਗਈ ਭਲਵਾਨ ਚੁੱਪ ਬੈਠਾ। ਮੈਂ ਕਿਹਾ ਚੁੱਪ ਵਾਲੀ ਕੋਈ ਗੱਲ ਨਹੀਂ ਬਾਈ, ਮੈਨੂੰ ਨਾ ਸੀ I D ਵਾਲਿਆਂ ਦੇ ਜਾਂ ਇੰਟੈਲੀਜੈਂਸ, ਉਹ ਇੰਟੈਲੀਜੈਂਸ ਕਿਹਾ ਸੀ ਉਹਨੇ, ਕਹਿੰਦਾ ਸੀ ਸੀ I D ਜਾਂ ਇੰਟੈਲੀਜੈਂਸ ਚੋਂ ਐਂ ਕੁਛ ਬੋਲਿਆ ਉਹ ਰਜੇਸ਼ ਕੁਮਾਰ, ਕੋਈ ਰੱਬ ਜਾਣਦਾ ਕਿ ਮੋਦੀ ਭਗਤ ਸੀ, ਕੋਈ ਬੰਦਾ ਅਣਜਾਣ ਬੰਦਾ ਸੀ, ਰੱਬ ਜਾਣਦਾ, ਸਾਨੂੰ ਨਹੀਂ ਪਤਾ। ਉਹਦਾ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਫੋਨ ਆਇਆ ਆਈਡੀ ਤੋਂ ਉਹਦੀ, ਮੀਡੀਆ ਸਟਾਰ ਨਾਲ ਕੁਛ ਇੱਦਾਂ ਆਈਡੀ ਸੀ, ਥੋੜ੍ਹੇ ਜਿਹੇ ਫਾਲੋਅਰ ਸੀ, ਨਵੀਂ ਬਣਾਈ, ਬਾਅਦ 'ਚ ਡਿਲੀਟ ਕਰ ਗਿਆ। ਮੇਰੇ ਕੋਲ ਪਰ ਉਹਦੀ ਪਈ ਆ ਸਕਰੀਨਸ਼ਾਟ। ਤੇ ਮੈਨੂੰ ਨਾ ਲੋਕਾਂ ਨੇ ਕਮੈਂਟ ਉਹ ਵੀਡੀਓ ਥੱਲੇ ਕਰੇ, ਡਰ ਗਿਆ ਚੀਕਾਂ ਮਾਰਦਾ, ਤੂੰ ਡਰ ਗਿਆ ਖਾਲਿਸਤਾਨੀ, ਤੂੰ ਸੰਤਾਂ ਦੀ ਗੱਲ ਕਰਦਾ, ਤੂੰ ਖਾਲਿਸਤਾਨੀ। ਮੈਂ ਕਿਹਾ ਸੰਤਾਂ ਨੇ ਤਾਂ ਯਾਰ ਖਾਲਿਸਤਾਨ ਮੰਗਿਆ ਹੀ ਨਹੀਂ ਸੀ ਕਦੇ, ਸੰਤਾਂ ਨੇ ਖਾਲਿਸਤਾਨ ਦੀ ਗੱਲ ਕਰੀ ਹੀ ਨਹੀਂ, ਨਾ ਅਸੀਂ ਕਰਦੇ ਹਾਂ। ਅਸੀਂ ਯਾਰ ਕਿਸਾਨ ਆ, ਕਿਸਾਨਾਂ ਦੇ ਬੱਚੇ ਆ, ਠੀਕ ਆ, ਪਰ ਆਪਣੇ ਭਰਾਵਾਂ ਦੇ ਹੱਕ 'ਚ ਨਾਰਾ ਤਾਂ ਮਾਰ ਹੀ ਸਕਦੇ ਆ ਯਾਰ, ਜਿਹੜੇ ਸਾਡੇ ਕਰਕੇ ਡਿਬਰੂਗੜ੍ਹ ਬੈਠੇ ਨੇ। ਉਹ ਯਾਰ ਕੋਈ ਪੁੱਛ ਲਓ ਯਾਰ, ਇੰਨੀ ਦੂਰ ਤਾਂ ਬਈ ਮਿਲਣ ਵੀ ਨਹੀਂ ਜਾ ਹੁੰਦਾ ਲੋਕਾਂ ਤੋਂ ਜਿੱਥੇ ਉਹਨਾਂ ਨੂੰ ਸਿੱਟਿਆ ਹੋਇਆ। ਪਰ ਆਹ ਉਹ ਗੱਲ ਕਰੀ ਸੀ, ਉਹਨਾਂ ਤੇ ਇਹਨਾਂ ਨੂੰ ਗੁੱਸਾ ਲੱਗਿਆ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ।
ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਮਾਮਲੇ ਤੇ?
ਪੰਜਾਬ ਸਰਕਾਰ ਦਾ ਰਵੱਈਆ ਇੱਦਾਂ ਜੀ ਵੀ ਇੱਕ ਥੋੜ੍ਹੀ ਜਿਹੀ ਉਹਨਾਂ ਦੀ ਕਹਿੰਦੇ ਤਾਂ ਕੁਛ ਨਹੀਂ, ਪੁਲਿਸ ਫਿਰਦੀ ਆ, ਕੋਈ ਗੱਲ ਨਹੀਂ ਕਰਦੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਵਧੀਆ ਸਾਥ ਦੇ ਰਹੇ ਨੇ ਉਰੇ, ਠੀਕ ਆ, ਬਹਿੰਦੇ ਵੀ ਨੇ ਸਾਡੇ ਕੋਲ, ਲੰਗਰਾਂ 'ਚ ਵੀ ਆਉਂਦੇ ਨੇ। ਸਾਡਾ ਪੰਜਾਬ ਸਰਕਾਰ ਨਾਲ ਕੋਈ ਵਿਰੋਧ ਨਹੀਂ, ਉਹਨਾਂ ਦੇ ਹੱਕ ਉਹਨਾਂ ਦੇ ਹੱਥ ਹੀ ਨਹੀਂ ਕੁਛ। ਪਰ ਉਹ ਕਹਿੰਦੇ ਵੀ ਪੰਜ ਮਿੰਟ 'ਚ ਐਮ ਐਸ ਪੀ ਦਵਾ ਦਾਂਗੇ, ਜੇ ਤੁਹਾਡੇ ਤੋਂ ਕੁਛ ਹੁੰਦਾ ਤਾਂ ਕਰ ਦਿਓ। ਸਾਡਾ ਤਾਂ ਬਸ ਇਹ ਨਾ ਕੋਈ ਟਿੱਪਣੀ ਨਾ ਵਿਰੋਧ ਆ, ਪੰਜਾਬ ਸਰਕਾਰ ਨਾਲ ਸਾਡਾ ਕੋਈ ਵਿਰੋਧ ਨਹੀਂ।
ਇੱਕ ਨੌਜਵਾਨ ਹੋਣ ਦੇ ਨਾਤੇ ਵੀ ਤੁਸੀਂ ਕਿਸਾਨੀ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ ਡਟੇ ਹੋਏ ਹੋ। ਜਾਂਦੇ ਜਾਂਦੇ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੋ ਹਾਲੇ ਵੀ ਬਿਨਾਂ ਕਿਸੇ ਕੰਮ ਤੋਂ ਘਰਾਂ 'ਚ ਬੈਠੇ ਨੇ?
ਅਸੀਂ ਤਾਂ ਵੀਰੇ ਆਹੀ ਕਹਿੰਦੇ ਆ ਵੀ ਇੱਥੇ ਆ ਕੇ ਲੜੋ, ਜੇ ਲੜਨਾ ਤਾਂ ਪੂਰਾ ਮਾਈਂਡ ਬਣਾ ਕੇ ਆਇਓ, ਪ੍ਰੋਬਲਮਾਂ ਵੀ ਆਉਣਗੀਆਂ, ਸਾਰਾ ਕੁਝ ਹੋਊਗਾ, ਪਰ ਆਪਣੇ ਹੱਕ ਦੀ ਗੱਲ ਕਰਨੀ ਬਣਦੀ ਹੈ, ਕਿਉਂਕਿ ਇਹੀ ਸਟੇਜਾਂ ਨੇ ਜਿੱਥੋਂ ਅਸੀਂ ਲੋਕਾਂ ਨੂੰ ਸੁਨੇਹਾ ਦੇ ਸਕਦੇ ਹਾਂ, ਭਾਈ ਆ ਜਾਓ ਆ ਜਾਓ। ਅਸੀਂ ਵੀ ਵੀਰੇ ਘਰੋਂ ਬੈਠੇ ਉੱਦਣ ਦੇ, ਸਾਡੇ ਘਰ ਦੇ ਵੀ ਸਾਡੇ ਨਾਲ ਲੜਦੇ ਆ, ਫਿਰ ਵੀ ਬੈਠੇ ਆ, ਠੀਕ ਹੈ ਨਾ? ਟਰਾਲੀ ਲਾਈ ਪਹਿਲੇ ਨੰਬਰ ਤੇ ਬੈਠੇ ਬੀਕੇ ਜੀ ਦੁਆਬਾ ਵੱਲੋਂ, ਠੀਕ ਹੈ ਨਾ? ਪਰ ਮੇਰਾ ਪੁਆਇੰਟ ਕੋਈ ਗਲਤ ਨਹੀਂ ਸੀ ਐਡਾ ਖਾਸ। ਜੇ ਮੇਰਾ ਵਿਰੋਧ ਕੀਤਾ ਤਾਂ ਮੈਨੂੰ ਦੁੱਖ ਲੱਗਿਆ ਗੱਲ ਦਾ, ਠੀਕ ਹੈ, ਪਰ ਮੇਰਾ ਕੋਈ ਐਡਾ ਗਲਤ ਪੁਆਇੰਟ ਹੈ ਨਹੀਂ ਸੀ। ਫਿਰ ਨੌਜਵਾਨ ਇਸ ਗੱਲ ਕਰਕੇ ਟੁੱਟਦੇ ਆ।
ਕੋਈ ਕਿਸਾਨ ਲੀਡਰਾਂ ਨਾਲ ਗੁੱਸਾ ਗਿਲਾ ਤਾਂ ਨਹੀਂ?
ਨਹੀਂ, ਗੁੱਸਾ ਗਿਲਾ ਕਾਹਦਾ, ਸਾਡੇ ਵੱਡੇ ਬਜ਼ੁਰਗ ਨੇ, ਗੁੱਸਾ ਗਿਲਾ ਸਾਨੂੰ ਕੋਈ ਨਹੀਂ, ਠੀਕ ਹੈ ਨਾ? ਉਹ ਕਹਿੰਦੇ ਵੀ ਤੇਰੇ ਨਾਲ ਬਾਅਦ ਚੋਂ ਗੱਲ ਕਰਾਂਗੇ ਵੀ ਜਿਹੜੀ ਤੇਰੀ ਜਥੇਬੰਦੀ ਮਨਜੀਤ ਰਾਏ ਵਾਲੀ, ਠੀਕ ਹੈ ਨਾ? ਵੀ ਵੈਸੇ ਮੈਂ ਹਲੇ ਉਹਨਾਂ ਦਾ ਮੈਂਬਰ, ਰਜਿਸਟਰਡ ਮੈਂਬਰ ਨਹੀਂ, ਵੈਸੇ ਉਹਨਾਂ ਨਾਲ ਜੁੜਿਆ ਹੋਇਆ ਹਲੇ, ਮੈਨੂੰ ਉਹਨਾਂ ਨੇ I card ਜਾਂ ਵਗੈਰਾ ਕੁਛ ਹੈ ਨਹੀਂ। ਉਹ ਕਹਿੰਦੇ ਵੀ ਬਾਅਦ ਚੋਂ ਅਸੀਂ ਤੇਰੇ ਨਾਲ ਗੱਲ ਕਰਾਂਗੇ ਵੀ ਜਿਹੜੀ ਤੂੰ ਜਥੇਬੰਦੀ ਚੋਂ ਵੀ ਤੂੰ ਬਿਆਨ ਕਿਉਂ ਦਿੱਤਾ। ਵੈਸੇ ਮੇਰਾ ਕੋਈ ਯਾਰ ਗਲਤ ਬਿਆਨ ਤਾਂ ਹੈ ਨਹੀਂ ਸੀ, ਤੁਸੀਂ ਕੱਢ ਕੇ ਸੁਣ ਵੀ ਸਕਦੇ ਹੋ। ਜੇ ਆਪਣੇ ਭਰਾਵਾਂ ਦੇ ਹੱਕ 'ਚ ਨਾਰਾ ਨਾ ਮਾਰਿਆ, ਕੱਲ੍ਹ ਨੂੰ ਮੈਨੂੰ ਚੱਕ ਲੈਣਗੇ ਮੇਰੇ ਹੱਕ 'ਚ ਬੋਲੋ।
ਤੁਹਾਡੀ ਵੀਡੀਓ ਚਲਾ ਵੀ ਦੇਵਾਂਗੇ, ਦਰਸ਼ਕ ਵੀ ਇਸ ਤੇ ਚੀਜ਼ ਤੇ ਫੈਸਲਾ ਕਰ ਲੈਣਗੇ ਵੀ।
ਹਾਂ, ਦਰਸ਼ਕ ਇਹ ਜ਼ਰੂਰ ਤੇ ਫੈਸਲਾ ਕਰਨ, ਜਿਹੜੇ ਤਾਂ ਬਈ ਵਧੀਆ ਸੋਚ ਰੱਖਦੇ ਨੇ ਉਹ ਦੱਸਿਓ ਵੀ ਮੈਂ ਗਲਤ ਕੀਤਾ ਕਿ ਸਹੀ ਕੀਤਾ। ਨੌਜਵਾਨ ਵੀਰੇ ਕਿਉਂ ਟੁੱਟ ਰਹੇ ਨੇ? ਮੈਂ ਨਹੀਂ ਕਹਿੰਦਾ ਟੁੱਟਣ, ਲੱਖਾਂ ਦੇ ਲੱਖ ਭੀੜ ਆਵੇ, ਭਾਨੇ ਬਾਈ ਨਾਲ ਲੱਖਾਂ ਦੀ ਲੱਖ ਭੀੜ ਆਈ ਆ ਪਰਸੋਂ, ਠੀਕ ਹੈ, ਭਾਨਾ ਬਾਈ ਵੀ ਆਇਆ, ਪਰ ਯਾਰ ਬਾਈ ਕੱਲ ਭਾਨਾ ਬਾਈ ਚੱਕ ਲਿਆ ਸੀ, ਅਸੀਂ ਉਹਦੇ ਹੱਕ 'ਚ ਖੜੇ ਸਾਰੇ। ਜੇ ਬਾਈ ਅਸੀਂ ਅੰਮ੍ਰਿਤਪਾਲ ਦੇ ਹੱਕ 'ਚ ਖੜਦੇ ਕਿੱਡੀ ਕੁ ਗੱਲ ਆ, ਠੀਕ ਹੈ ਨਾ? ਕੋਈ ਗਲਤ ਕਰਿਆ ਨਹੀਂ ਉਹਨੇ, ਠੀਕ ਹੈ ਨਾ? ਜੇ ਕਰਿਆ ਵੀ ਆ ਪਰ ਯਾਰ ਐਡੀ ਵੱਡੀ ਸਜ਼ਾ ਤਾਂ ਨਹੀਂ ਬਣਦੀ, ਠੀਕ ਹੈ ਨਾ? ਪੰਜਾਬ ਦੀਆਂ ਜੇਲ੍ਹਾਂ 'ਚ ਉਹਨੂੰ ਲਿਆਇਆ ਜਾਵੇ, ਠੀਕ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਦਾਰਾ ਭਲਵਾਨ ਜੀ ਨਾਲ ਗੱਲਬਾਤ ਕੀਤੀ ਹੈ। ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ ਜ਼ਰੂਰ ਕਮੈਂਟ ਕਰਨਾ ਤੇ ਕਮੈਂਟਾਂ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਕਮੈਂਟ ਕਰ ਦੇਣਾ। ਧੰਨਵਾਦ ਜੀ।
ਵਰਲਡ ਦਾ ਜਿਹੜਾ ਸਭ ਤੋਂ ਵੱਡਾ ਸਿਨੇਮਾ ਘਰ ਹੈ, ਉਹਦੀ ਡਾਂਸਰ ਕਹਿ ਲਓ, ਆਰਟਿਸਟ ਕਹਿ ਲਓ, ਐਕਟਰ ਕਹਿ ਲਓ, ਉਹ ਆ ਬਹੁਤ ਵੱਡਾ ਨਾਮ ਹੈ ਰਿਹਾਨਾ ਦਾ। ਰਿਹਾਨਾ ਨੂੰ ਵੀ ਇਹਨਾਂ ਨੇ ਉੱਥੇ ਬੁਲਾ ਕੇ ਛਪੰਜਾ ਕਰੋੜ ਪਤਾ ਨਹੀਂ ਕੁਛ ਏਦਾਂ ਉਹਨੂੰ ਰੁਪਏ ਦੇ ਕੇ ਉਹਨੂੰ ਵੀ ਕਾਣਾ ਕਰ ਲਿਆ ਵੀ ਤੂੰ ਸਾਡੇ ਹੱਕ 'ਚ ਬੋਲ। ਪਿਛਲੀ ਵਾਰੀ ਆਪਣਾ ਸਭ ਤੋਂ ਵੱਡਾ ਨਿਸ਼ਾਨਾ ਇਹਨਾਂ ਤੇ ਆਪਣਾ ਅਡਾਨੀਆਂ ਅੰਬਾਨੀਆਂ ਤੇ ਸੀਗਾ, ਸੀਗਾ ਕਿ ਨਹੀਂ? ਜੈਕਾਰਾ ਲਾ ਕੇ ਦੱਸ ਦਿਓ, ਜੀਓ ਦਾ ਵਿਰੋਧ ਕੀਤਾ ਕਿ ਨਹੀਂ? ਐਤਕੀ ਆਪਾਂ ਕਿਉਂ ਨੀ ਜੀਓ ਦਾ ਵਿਰੋਧ ਕਰ ਰਹੇ? ਇਹ ਗੇਮ ਤਾਂ ਸਾਰੀ ਕਾਰਪੋਰੇਟ ਘਰਾਣਿਆਂ ਦੀ ਹੈ। ਸੋਚਣ ਵਾਲੀ ਗੱਲ ਹੈ, ਪਿਛਲੀ ਵਾਰ ਆਪਾਂ ਜੀਓ ਦੇ ਸਿਮ ਤੱਕ ਨਹੀਂ ਲਏ, ਜੀਓ ਦੇ ਪੰਪਾਂ ਤੇ ਨਹੀਂ ਗਏ। ਐਤਕੀ ਆਪਣਾ ਕੋਈ ਵੀ ਵੀਰ ਅਡਾਨੀਆਂ ਅੰਬਾਨੀਆਂ ਤੇ ਗੱਲ ਹੀ ਨਹੀਂ ਕਰ ਰਿਹਾ, ਪਤਾ ਨਹੀਂ ਕਿਉਂ ਨਹੀਂ ਕਰ ਰਹੇ। ਸਮਝਣ ਵਾਲੀ ਗੱਲ ਹੈ, ਸਾਰਾ ਮੰਡੀਕਰਨ, ਸਾਰਾ ਕੁਝ, ਸਾਰੀ ਗੇਮ ਉਹਨਾਂ ਦੀ ਪਾਈ ਹੋਈ ਹੈ। ਸਮਝੋ, ਮੋਦੀ ਦਾ ਯਾਰ ਉਹਨਾਂ ਦਾ ਪਿਆਦਾ, ਮੈਂ ਉਦੋਂ ਵੀ ਕਿਹਾ, ਮੋਦੀ ਦਾ ਉਹਨਾਂ ਦਾ ਪਿਆਦਾ ਜਿਹੜਾ ਸੋਨੇ ਵਾਲਾ ਸੂਟ ਪਾਉਂਦਾ, ਅੰਬਾਨੀਆਂ ਦੇ ਘਰੇ ਆਉਂਦਾ ਚੱਲ ਕੇ। ਠੀਕ ਹੈ ਨਾ? ਜੇ ਮੇਰੀ ਗੱਲ ਠੀਕ ਲੱਗੀ ਤਾਂ ਜੈਕਾਰਾ ਜਾਂ ਬੋਲ ਕੇ ਮੈਨੂੰ ਇੱਕ ਵਾਰੀ ਦੱਸ ਦਿਓ ਵੀ ਤੂੰ ਠੀਕ ਹੈ ਜਾਂ ਗਲਤ ਹੈ। ਜੇ ਮੇਰੀ ਗੱਲ ਗਲਤ ਹੈ ਤਾਂ ਜੈਕਾਰਾ ਨਾ ਲਾਇਓ। ਬੋਲੇ ਸੋ ਨਿਹਾਲ। ਇਹ ਆਪਾਂ ਗੱਲਾਂ ਸਮਝਦੇ ਨਹੀਂ ਹੈਗੇ। ਕਿਸੇ ਵੀ ਬੰਦੇ ਨੂੰ ਆਪਾਂ ਕੋਈ ਕੰਮ ਕਰਤਾ, ਪੈਸੇ ਦੇ ਕੇ ਉਹ ਬੰਦਾ ਆਪਣੇ ਹੱਕ 'ਚ ਹੋ ਜਾਂਦਾ। ਇਹਨਾਂ ਨੇ ਉਹਨੂੰ ਕਾਣਾ ਕਰ ਲਿਆ। ਤੇ ਮੇਰਾ ਜਿਹੜਾ ਦੂਜਾ ਵਿਸ਼ਾ ਸੀ ਨਾ ਅੱਜ, ਜਿਹੜਾ ਦੂਜੇ ਮੁੱਦੇ ਤੇ ਮੈਂ ਬੋਲਣਾ ਚਾਹੁੰਦਾ ਸੀ, ਚਲੋ ਅੱਜ ਟਾਈਮ ਘੱਟ ਹੈ, ਬੁਲਾਰੇ ਜ਼ਿਆਦੇ ਨੇ, ਵੈਸੇ ਮੈਂ ਦੋ ਕੁ ਮੁੱਦਿਆਂ ਤੇ ਗੱਲ ਕਰਕੇ ਨਿਬੇੜੂੰਗਾ ਅੱਜ। ਦੂਜਾ ਆਪਣਾ ਮੁੱਦਾ ਸੀਗਾ ਕਿ ਮੇਰੀ ਨਾ ਕੱਲ ਪਰਸੋਂ ਤੇ ਵੀਡੀਓ ਬਣੀ, ਮੈਂ ਦੱਸਿਆ ਵੀ ਮੈਨੂੰ ਸੀਆਈਡੀ ਵਾਲਿਆਂ ਦੇ ਪਤਾ ਨਹੀਂ ਹੈਗੇ ਨੇ ਕਿ ਨਹੀਂ, ਮੋਦੀ ਭਗਤ ਨੇ, ਰੱਬ ਜਾਣਦਾ ਤਾਂ ਨਹੀਂ।
ਜੇ ਬਾਈ ਮੈਨੂੰ ਉਹਨਾਂ ਦੇ ਥੱਲੇ ਕਮੈਂਟ ਆ ਰਹੇ ਨੇ, ਮੈਂ ਤਾਂ ਪੜ੍ਹੇ ਨਹੀਂ, ਮੇਰੇ ਭਰਾ ਨੇ ਭੇਜੇ, ਕਹਿੰਦਾ ਬਈ ਆਹ ਵੇਖ ਕਮੈਂਟ ਆ ਰਹੇ ਨੇ ਮੇਰੇ ਭੂਆ ਦੇ ਮੁੰਡੇ ਦੇ ਵੀ ਤੈਨੂੰ ਮੋਦੀ ਭਗਤ ਕਹਿ ਰਹੇ ਨੇ, ਡਰ ਗਿਆ, ਹੁਣ ਕੈਮਰੇ ਤੇ ਚੀਕਾਂ ਮਾਰਦਾ। ਬਾਈ ਗੱਲ ਰੱਖਣ ਦਾ ਹੱਕ ਹੈਗਾ ਕਿ ਨਹੀਂ ਹੈਗਾ? ਠੀਕ ਹੈ ਨਾ? ਮੈਂ ਵੀ ਕਿਸੇ ਦਾ ਪੋਤਾ, ਮੈਂ ਗੱਲ ਰੱਖੀ ਹੈ, ਡਰ ਕੇ ਨਹੀਂ ਭੱਜਿਆ। ਇੱਥੇ ਹਾਂ ਜੇ ਡਰਨਾ ਹੁੰਦਾ ਨਾ ਕਿਸੇ ਨਾਲ ਵੀ ਹੱਥ ਤੇ ਲਾ ਕੇ ਮਰੀਜ਼ੀ ਕਰਦਾ, ਇੱਥੇ ਆਉਂਦਾ। ਠੀਕ ਹੈ ਨਾ? ਜੇ ਮੇਰੇ ਤੇ ਡਰ ਹੁੰਦਾ ਤਾਂ ਮੈਂ ਇੱਥੇ ਪਹੁੰਚਦਾ ਨਾ। ਮੇਰਾ ਸਾਰਿਆਂ ਨੂੰ ਰਿਪਲਾਈ ਆ, ਜਿਹੜੇ ਮੈਨੂੰ ਖਾਲਿਸਤਾਨੀ ਦੇ ਥੱਲੇ ਲਿਖਦੇ ਸੀ ਵੀ ਡਰ ਗਿਆ, ਚੀਕਾਂ ਮਾਰਦਾ। ਰਿਪਲਾਈ ਆ ਕੋਈ ਸਟੇਜ ਤੋਂ, ਇੱਥੇ ਬੈਠੇ ਆ, ਭੱਜੇ ਨਹੀਂ, ਘਰੇ ਨਹੀਂ ਕਰੇ ਤੇ ਵੀ ਤੂੰ ਜਾਣਾ ਫਿਰ ਕੇ ਬੈਠਾ, ਮੈਂ ਘਰ ਦੇ ਵੀ ਨਾਰਾਜ਼ ਕਰੀ ਬੈਠਾ। ਜੇ ਮੇਰੇ ਹੱਕ ਦੇ ਵਿੱਚ ਨਾਰਾ ਲਾ ਕੇ ਆਪਣੇ ਆਪ ਨਾਰਾ ਲਾ ਕੇ ਦੱਸ ਦੋ ਹੋਗਾ ਕਿ ਨਹੀਂ? ਮੈਨੂੰ ਕਹਿੰਦੇ ਨੇ ਡਰ ਗਿਆ, ਉਹ ਡਰਦੇ ਡਰਦੇ ਨਹੀਂ ਯਾਰ, ਅਸੀਂ ਡਰਨਾ ਹੀ ਕਿਹੜੀਆਂ ਗੱਲਾਂ ਇਹ ਡਰਦੇ ਹੁੰਦੇ ਨਾ। ਛੋਟੇ ਜਵਾਕ ਐਡੀਆਂ ਗੱਲਾਂ ਨਾ ਕਰਦਾ। ਇਹ ਗੱਲਾਂ ਮੈਂ ਮੈਂ ਕਰਕੇ ਨਹੀਂ, ਜਿੱਦਾਂ ਗੋਲੇ ਚੱਲਦੇ ਸੀ ਇੱਥੇ ਖੜੇ ਸੀ, ਸਭ ਤੋਂ ਅੱਗੇ ਫਿਰਦਾ ਸੀ ਮੈਂ। ਮੇਰੇ ਕੋਲ ਵੀਡੀਓ ਵੀ ਪਈਆਂ ਨੇ, ਸਬੂਤ ਵੀ ਆ ਜੇ ਕੋਈ ਵੀਰ ਚਾਹੁੰਦਾ। ਸਭ ਤੋਂ ਅੱਗੇ ਡੱਲੇ ਵਾਲੇ ਸਾਹਿਬ ਨਾਲ ਗੱਲ ਕਰਨ ਗਏ ਸੀ ਅਸੀਂ, ਆਪਣੇ ਕਿਸਾਨ ਆਗੂਆਂ ਦੇ ਨਾਲ ਖੜੇ ਸੀ। ਕਿਸਾਨ ਆਗੂਆਂ ਦੀ ਇਮਾਨਦਾਰੀ ਤੇ ਸਾਨੂੰ ਪੂਰਾ ਯਕੀਨ ਹੈ। ਉਦੋਂ ਅਸੀਂ ਆਪਣੇ ਕਿਸਾਨ ਆਗੂਆਂ ਨੂੰ ਮੰਨ ਗਏ। ਦੋਨੇ ਕਿਸਾਨ ਆਗੂ ਚੱਲਦੇ ਗੋਲੇ ਚੱਕੇ ਗਏ ਸੀਗੇ, ਕੋਈ ਨਹੀਂ ਗਿਆ ਅੱਗੇ। ਕਿਸਾਨ ਆਗੂ ਕਹਿੰਦੇ ਅਸੀਂ ਜਾਵਾਂਗੇ, ਗੱਲ ਕਰਨ ਗਏ ਸੀ ਉਹਨਾਂ ਨਾਲ, ਜੇ ਨਹੀਂ ਤਾਂ ਪਿੱਛੋਂ ਬੰਬ ਵੀ ਸਿੱਟਣਾ। ਸਾਡੇ ਬਜ਼ੁਰਗ ਕਿਸਾਨ ਨੇ, ਆਗੂ ਨੇ, ਉਹਨਾਂ ਨੇ ਇੱਕ ਨਾਰਾ ਲਾਓ ਸਾਡੇ ਕਿਸਾਨ ਆਗੂਆਂ ਨੇ, ਕਿਸਾਨ ਆਗੂ, ਕਿਸਾਨ ਆਗੂ। ਜਿਹੜੀ ਕੌਮ ਲੀਡਰਲੈਸ ਹੋ ਜਾਂਦੀ ਹੈ ਨਾ, ਉਹ ਕੌਮ ਕਦੇ ਵੀ ਜਿੱਤਦੀ ਨਹੀਂ। ਲੀਡਰਾਂ ਤੇ ਭਰੋਸਾ ਦਿਖਾਉਣਾ ਪੈਂਦਾ, ਲੀਡਰਾਂ ਨਾਲ ਤੁਰਨਾ ਪੈਂਦਾ। ਵਿੱਚੋਂ ਗਲਤ ਵੀ ਹੋ ਸਕਦੇ ਨੇ ਕਈ ਬੰਦੇ, ਉਹ ਆਪਣੇ ਆਪ ਪਰੇ ਹੋ ਜਾਂਦੇ ਨੇ ਜਿਹੜੇ ਗਲਤ ਹੁੰਦੇ ਨੇ, ਪਰ ਜਿਹੜੇ ਸੱਚੇ ਇਮਾਨਦਾਰ ਲੀਡਰ ਨੇ ਉਹਨਾਂ ਨਾਲ ਤੁਰੋ। ਫਿਰ ਆਪਾਂ ਲੰਘੇ ਵੇਲੇ ਨੂੰ ਪਛਤਾਉਂਦੇ ਹਾਂ, ਆਪਾਂ ਪਿੱਛੋਂ ਪਛਤਾਏ ਵੀ ਦੀਪ ਸਿੱਧੂ ਬਾਈ ਸਹੀ ਸੀ। ਸਾਰੇ ਲੋਕ ਭਾਵੇਂ ਹੁਣ ਕੋਈ ਮੇਰੀ ਗੱਲਾਂ ਦਾ ਵੀਰੋ ਪਿੱਛੋਂ ਗੁੱਸਾ ਕਰੋ, ਮਾਫ ਕਰ ਦਿਓ। ਸਾਰੇ ਨੌਜਵਾਨ ਮੇਰੇ ਕੋਲ ਆ ਕੇ ਕਹਿੰਦੇ ਨੇ ਬਾਈ ਦੀਪ ਬਾਈ ਦੀ ਗੱਲ ਕਰਿਆ ਕਰ, ਦੀਪ ਬਾਈ ਬਾਈ ਆਪਣੇ ਨਾਲ ਸੀ। ਜਿਹੜੇ ਮੇਰੀ ਇਹ ਗੱਲ ਨਾਲ ਸਹਿਮਤ ਨੇ ਉਹ ਜੈਕਾਰਾ ਲਾ ਕੇ ਜਵਾਬ ਦੇ ਦਿਓ, ਨਹੀਂ ਤਾਂ ਜਿਨ੍ਹਾਂ ਨੂੰ ਨਹੀਂ ਕੋਈ ਗੁੱਸਾ ਨਹੀਂ, ਹੱਥ ਥੱਲੇ ਰੱਖਿਓ। ਦੀਪ ਬਾਈ ਤੇਰੀ ਸੋਚ ਤੇ, ਦੀਪ ਬਾਈ ਤੇਰੀ ਸੋਚ ਤੇ, ਦੀਪ ਬਾਈ ਦਾ ਕਿਸੇ ਕਿਸਾਨ ਯੂਨੀਅਨ ਨਾਲ ਕੋਈ ਵਖਰੇਵਾਂ ਸੀ ਨਹੀਂ ਸੀਗਾ, ਨਾ ਕਿਸਾਨ ਯੂਨੀਅਨਾਂ ਦਾ ਉਹਦੇ ਨਾਲ ਕੋਈ ਵਖਰੇਵਾਂ ਸੀ। ਦੀਪ ਬਾਈ ਸੱਚੀ ਗੱਲ ਕਰਦਾ ਸੀ, ਕਿਸਾਨ ਯੂਨੀਅਨ ਵੀ ਜਿਹੜੇ ਸੱਚੇ ਲੀਡਰ ਸੀ ਉਹਦੇ ਨਾਲ ਸੀਗੇ। ਮੈਂ ਇੱਕ ਗੱਲ ਦੱਸਾਂ ਵੀ ਇੱਕ ਮਿੰਟ ਰਹਿ ਗਿਆ, ਉਹਦੇ ਵਿੱਚ ਮੈਂ ਇੱਕ ਗੱਲ ਨਿਬੇੜਨੀ ਹੈ। ਕਿਸਾਨ ਲੀਡਰਾਂ ਦੇ ਨਾਲ ਸੀ ਦੀਪ ਬਾਈ, ਦੀਪ ਖੜਾ ਸੀ। ਇੱਕ ਗੱਲ ਹੋਰ ਬਾਈ, ਅੰਮ੍ਰਿਤਪਾਲ ਆਪਣੇ ਕੋਲ ਹੱਲੇ ਹੈਗਾ, ਜਦੋਂ ਮਰ ਗਿਆ ਫਿਰ।
ਔਖੇ ਹੋ ਜਾਵਾਂਗੇ, ਫਿਰ ਆਪਾਂ ਸ਼ਹੀਦਾਂ ਦੇ ਭੋਗਾਂ ਦੇ ਇਕੱਠ ਕਰ ਲੈਂਦੇ ਆ। ਅੰਮ੍ਰਿਤ ਬਾਈ ਨੂੰ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਮਾਂ ਉਹਦੀ ਮਰਨੇ ਪਈ ਆ। ਸਤਿਕਾਰਯੋਗ ਮਾਤਾ ਅੰਮ੍ਰਿਤਸਰ ਭੁੱਖ ਹੜਤਾਲ ਤੇ ਬੈਠੀ ਆ, ਉਮਰ ਵੇਖ ਲਓ, ਪਿੱਛੋਂ ਲੰਘੇ ਵੇਲੇ ਨੂੰ ਨਾ ਪਛਤਾ ਜਿਓ। ਸਿੰਘੋ, ਇੱਕ ਨਾਰਾ ਅੰਮ੍ਰਿਤਪਾਲ ਬਾਈ ਦੇ ਨਾਂ ਤੇ ਲਾਉਣਾ ਆਪਾਂ ਗੱਡ ਕੇ, ਉਹਦੇ ਬਾਅਦ ਚ ਇੱਕ ਵਿਸ਼ਾ ਹੋਰ ਆ, ਬਸ ਉਹਦੇ ਬਾਅਦ ਚ ਸਮਾਪਤੀ ਕਰੂੰਗਾ। ਪਲੀਜ਼ ਮੈਨੂੰ ਮਾਫ ਕਰਿਓ, ਮੈਂ ਮਿੰਟ ਥੋੜਾ ਜ਼ਿਆਦਾ ਲੈ ਗਿਆ। ਅੰਮ੍ਰਿਤਪਾਲ ਬਾਈ ਤੇਰੀ ਸੋਚ ਤੇ, ਅੰਮ੍ਰਿਤਪਾਲ ਬਾਈ ਜਿੰਦਾਬਾਦ, ਡਿਬਰੂਗੜ੍ਹ ਦੇ ਬੰਦੀ ਸਿੰਘ ਜਿੰਦਾਬਾਦ। ਯਾਰ ਇੱਕ ਗੱਲ ਦੇਖੋ, ਇੱਕ ਬੰਦਾ ਅੰਮ੍ਰਿਤ ਸੰਚਾਰ ਦੀ ਗੱਲ ਕਰ ਰਿਹਾ, ਲੋਕਾਂ ਦੇ ਮੁੰਡਿਆਂ ਨੇ ਨਸ਼ੇ ਛਡਾ ਰਿਹਾ। ਮੈਂ ਨਹੀਂ ਕਹਿੰਦਾ ਨੇ ਲੱਖਾਂ ਮੁੰਡਿਆਂ ਨੇ ਨਸ਼ੇ ਛਡਾਤੇ, ਇੱਕ ਮੁੰਡੇ ਦਾ ਵੀ ਜੇ ਨਸ਼ਾ ਛਡਾਤਾ ਹੋਊਗਾ, ਸਿਰਫ ਇੱਕ ਮੁੰਡੇ ਦਾ, ਉਹਦੀ ਮਾਂ ਨੂੰ ਪੁੱਛੋ ਜਾ ਕੇ ਵੀ ਉਹਨੇ ਨਸ਼ਾ ਛਡਾਏ ਤੇ ਉਹਨੂੰ ਕੀ ਸੁੱਖ ਮਿਲਿਆ। ਠੀਕ ਹੈ ਜੀ, ਅੰਮ੍ਰਿਤਪਾਲ ਬਾਈ ਦੀ ਵੀ ਗੱਲ ਸੁਣੋ, ਇੱਥੇ ਵੀ ਆਪਣਾ ਪੂਰਾ ਇਕੱਠ ਦਿਖਾਓ, ਕਿਸਾਨ ਜਥੇਬੰਦੀਆਂ ਨਾਲ ਵੀ ਖੜੋ। ਇੱਕ ਛੋਟੀ ਜਿਹੀ ਗੱਲ ਬਾਈ ਜੀ, ਪਲੀਜ਼ ਇੱਕ ਮਿੰਟ। ਬੀਬੀ ਜੀ ਆਈ ਸੀ ਇੱਥੋਂ ਘਨੌਰ ਤੋਂ, ਸਾਹਮਣੇ ਬੈਠੇ ਨੇ ਮਾੜੇ ਬੀਬੀ ਜੀ ਖੜੇ ਹੋਏ। ਆਹ ਬੀਬੀ ਜੀ ਨੇ ਇੱਕ ਆਪਣੇ ਕੋਲ ਮੁੱਦਾ ਪਹੁੰਚਾਇਆ ਤੇ ਇਹਨਾਂ ਦਾ ਪਤਾ ਲੱਗਿਆ ਇਹਨਾਂ ਨੂੰ, ਮੈਨੂੰ ਉਹ ਗੱਲ ਵੀ ਮੈਂ ਹਾਲੇ ਪੁਸ਼ਟੀ ਨਹੀਂ ਕਰਦਾ, ਉੱਤੇ ਜਾਣਕਾਰੀ ਕਰਕੇ ਫਿਰ ਕਰੂੰਗਾ। ਇਹ ਬੀਬੀ ਜੀ ਨੇ ਦੱਸਿਆ ਘਨੌਰ ਤੋਂ ਆਏ ਨੇ ਵੀ ਇੱਕ ਸਰਦਾਰ ਮੁੰਡਾ ਯੂਪੀ ਰਹਿੰਦਾ ਸੀਗਾ, ਖੇਤੀ ਕਰਦਾ ਸੀ, ਉਹਦੀ ਉਹਦੇ ਪਿੰਡ ਦੇ ਬੰਦਿਆਂ ਨੇ ਉੱਥੇ ਜਿੱਥੇ ਦੇ ਸੀਗੇ ਠੇਕਾ ਧੱਕੇ ਨਾਲ ਲੈਣ ਦੇ ਮਾਰਿਆਂ ਨੇ, ਉਹਨੂੰ ਤੰਗ ਕਰਨ ਦੇ ਮਾਰਿਆਂ ਨੇ। ਇਹ ਗੱਲ ਦੀ ਮੈਂ ਪੁਸ਼ਟੀ ਨਹੀਂ ਕਰਦਾ, ਹਲੇ ਕਲੀਅਰ ਕਰਕੇ ਦੱਸੂਗਾ। ਉਹਦੇ ਵਾਲ ਖੋਲ ਕੇ ਉਹਨੂੰ ਪਿੰਡ 'ਚ ਘੁਮਾਇਆ ਗਿਆ। ਇਹ ਆਪਣੇ ਨਾਲ ਬੇਅਦਬੀਆਂ ਹੋ ਰਹੀਆਂ ਨੇ। ਇੱਕ ਆਪਣਾ ਆਈਪੀਐਸ ਅਫਸਰ, ਉਹਨੇ ਕਿਸਾਨ ਅੰਦੋਲਨ ਦੀ ਗੱਲ ਕੀਤੀ, ਉਹਨੂੰ ਖਾਲਿਸਤਾਨੀ ਕਿਹਾ ਇਹਨਾਂ ਨੇ। ਖਾਲਿਸਤਾਨੀ ਸਾਨੂੰ ਕਹਿੰਦੇ ਹੋ, ਅਸੀਂ ਤਾਂ ਆਪਣੇ ਹੱਕ ਮੰਗਦੇ ਹਾਂ ਯਾਰ, ਅਸੀਂ ਕਿਸਾਨ ਹਾਂ। ਬਸ ਜੀ ਇੱਕ ਮਿੰਟ ਬਸ। ਵਾਹਿਗੁਰੂ ਜੀ ਕਾ ਖਾਲਸਾ, ਬਿਨਾਂ ਗੁੱਸਾ ਮਾਫ ਕਰਿਓ ਜੀ, ਟਾਈਮ ਘੱਟ ਹੈ। ਕਿਸਾਨ ਜਥੇਬੰਦੀਆਂ ਦੀ ਆਪਾਂ ਗੱਲ ਮੰਨਣੀ ਆ, ਮੰਨ ਕੇ ਚੱਲਦੇ ਆ। ਇਹ ਦੋ ਜੈਕਾਰੇ ਕਿਸਾਨ ਜਥੇਬੰਦੀਆਂ ਦੇ ਨਾਂ ਤੇ ਲਾ ਕੇ ਮੈਂ ਸਮਾਪਤ ਕਰੂੰਗਾ। ਮਾਫ ਕਰਿਓ ਬਜ਼ੁਰਗੋ, ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ, ਮਾਫ ਕਰਿਓ, ਗਲਤੀ ਮਾਫ। ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਿਸਾਨਾਂ ਆਗੂਆਂ ਨਾਲ ਖੜੋ, ਹੱਥ ਜੋੜ ਕੇ ਬੇਨਤੀ, ਨੌਜਵਾਨਾਂ ਪਹੁੰਚੋ, ਸਾਰਿਆਂ ਹੱਥ ਜੋੜ ਕੇ ਬੇਨਤੀ, ਗਲਤੀ ਮਾਫ ਕਰ ਦਿਓ ਜੇ ਕੋਈ ਗਲਤੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।